ਸਰਕਾਰ ਦਾ ਕੀ ਪੱਖ ਹੈ ਜਾਂ ਫਿਰ ਕਹਿ ਲਈਏ ਕਿ ਡਾਕਟਰਾਂ ਦਾ ਕੀ ਮੰਨਣਾ ਹੈ ਕਿ ਇਹਦੇ ਦੇ ਨਾਲ ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ।
ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰੋੜਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਸੂਬੇ ਅੰਦਰ ਬਾਇਓਗੈਸ ਪਲਾਂਟ ਜਿੱਥੇ-ਜਿੱਥੇ ਵੀ ਲੱਗ ਰਹੇ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਸਥਾਨਕ ਪਿੰਡ ਵਾਸੀ ਇਸ ਚੀਜ਼ ਦੀ ਗੱਲਬਾਤ ਆਖ ਰਹੇ ਨੇ ਕਿ ਜੇਕਰ ਉਹਨਾਂ ਦੇ ਪਿੰਡ ਬਾਇਓਗੈਸ ਪਲਾਂਟ ਲੱਗਦਾ ਹੈ ਤਾਂ ਜਿੱਥੇ ਸਮੈਲ ਦੇ ਨਾਲ, ਮੁਸ਼ਕ ਦੇ ਨਾਲ ਉਹਨਾਂ ਨੂੰ ਕਾਫੀ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ। ਤਾਂ ਇੱਥੋਂ ਤੱਕ ਜਿਹੜੇ ਨੇ ਲੋਕ ਕਹਿ ਰਹੇ ਨੇ ਪਿੰਡ ਵਾਸੀ ਕਿ ਕਈ ਵਾਰ ਤਾਂ ਰਿਸ਼ਤੇਦਾਰ ਨੇ ਜਿਹੜੇ ਉਹ ਪਿੰਡ ਦੇ ਵਿੱਚ ਨਹੀਂ ਆਉਂਦੇ, ਸ਼ਾਇਦ ਇਹੀ ਕਾਰਨ ਹੈ ਕਿ ਉਹ ਇਸ ਦਾ ਵਿਰੋਧ ਕਰ ਰਹੇ ਨੇ। ਲੇਕਿਨ ਦੂਸਰੇ ਪਾਸੇ ਬਾਇਓਗੈਸ ਪਲਾਂਟ ਦੇ ਜਿਹੜੇ ਅਧਿਕਾਰੀ ਨੇ ਉਹ ਕਹਿ ਰਹੇ ਨੇ ਕਿ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਐਨਓਸੀ ਲੈ ਕੇ ਉਸ ਤੋਂ ਬਾਅਦ ਜਿਹੜਾ ਇਹ ਇਹ ਕੰਮ ਸ਼ੁਰੂ ਕੀਤਾ। ਤਾਂ ਖੰਨਾ ਬਲਾਕ ਦੇ, ਸਮਰਾਲਾ ਬਲਾਕ ਦੇ ਕਾਫੀ ਪਿੰਡ ਨੇ ਜੋ ਕਿ ਇਸ ਦੇ ਨਾਲ ਪੀੜਤ ਜਾਪ ਰਹੇ ਨੇ, ਯਾਨੀ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਬਾਇਓਗੈਸ ਪਲਾਂਟ ਪਿੰਡ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਤਾਂ ਮੁਸ਼ਕਾਬਾਦ ਜਿਹੜਾ ਇਹ ਸਮਰਾਲਾ ਬਲਾਕ ਦਾ ਪਿੰਡ ਹੈ, ਉੱਥੇ ਖੜੇ ਆ। ਉੱਥੇ ਧਰਨਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਉੱਥੇ ਪਿੰਡ ਦੇ ਵਿੱਚ ਜਿਹੜਾ ਬਾਇਓਗੈਸ ਪਲਾਂਟ ਲੱਗ ਰਿਹਾ ਹੈ ਤਾਂ ਉਸ ਨੂੰ ਕੋਈ ਵੀ ਸਮਾਨ ਜਿਹੜਾ ਹੈ ਨਾ ਅੰਦਰ ਜਾਣ ਦਿੱਤਾ ਜਾ ਰਿਹਾ ਪਿੰਡ ਪਿੰਡ ਦੇ ਵਾਸੀਆਂ ਦੁਆਰਾ, ਨਾ ਉੱਥੋਂ ਦੀ ਬਾਹਰ ਕੋਈ ਜਿਹੜੀ ਫੈਕਟਰੀ ਦੇ ਵਿੱਚੋਂ ਸਮਾਨ ਬਾਹਰ ਜਾਣ ਦਿੱਤਾ ਜਾ ਰਿਹਾ। ਪਿੰਡ ਵਾਸੀ ਇੱਥੇ ਧਰਨਾ ਪ੍ਰਦਰਸ਼ਨ ਲਾ ਕੇ ਬੈਠੇ ਹੋਏ ਨੇ, ਬੀਬੀਆਂ ਵੀ ਨੇ, ਬਜ਼ੁਰਗ ਵੀ ਨੇ, ਪਿੰਡ ਵਾਸੀ ਨੇ ਇੱਥੇ। ਮੁਸ਼ਕਾਬਾਦ ਪਿੰਡ ਹੈ ਇਹ। ਤਾਂ ਹੋਰ ਜਿਹੜੇ ਪਿੰਡ ਨੇ ਆਲੇ ਦੁਆਲੇ, ਉੱਥੇ ਵੀ ਜਿੱਥੇ ਜਿੱਥੇ ਤਜਵੀਜ਼ ਰੱਖੀ ਜਾ ਰਹੀ ਹੈ ਕਿ ਬਾਇਓਗੈਸ ਪਲਾਂਟ ਲੱਗੇਗਾ ਤਾਂ ਉਸ ਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਇੱਥੇ ਜਿਹੜੇ ਨੇ ਪਿੰਡ ਦੇ ਕੁਝ ਲੋਕ ਨੇ, ਉਹ ਮੌਜੂਦ ਨੇ, ਗੱਲਬਾਤ ਕਰਦੇ ਆ, ਕਿਉਂਕਿ ਬੀਬੀਆਂ ਨੇ ਵੀ ਜਿਹੜੀ ਹੈ ਇਸ ਬਾਰੇ ਜਿਹੜੀ ਆ ਗੱਲਬਾਤ ਦੱਸੀ ਹੈ ਕਿ ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਰੂਪ ਸਿੰਘ ਹੈ ਜੀ ਮੇਰਾ ਨਾਮ।
ਕੀ ਸਮੱਸਿਆ ਹੈ ਜੀ? ਬਾਇਓਗੈਸ ਪਲਾਂਟ ਕਹਿੰਦੇ ਆ ਕਿ ਇਹਦੇ ਨਾਲ ਤਾਂ ਜਿੱਥੇ ਨੈਚੁਰਲ ਤਰੀਕੇ ਦੇ ਨਾਲ ਕਾਫੀ ਸਹੀ ਤਰੀਕੇ ਦੇ ਨਾਲ ਇਹਨੂੰ ਵਰਤਿਆ ਜਾ ਸਕਦਾ ਹੈ ਗੈਸ ਨੂੰ, ਤਾਂ ਪਿੰਡ 'ਚ ਕੀ ਕੀ ਸਮੱਸਿਆ ਆ ਰਹੀ ਹੈ?
ਵੀਰ, ਪਹਿਲਾਂ ਤਾਂ ਤੁਹਾਨੂੰ ਅਸੀਂ ਸਾਰੀ ਸਟੋਰੀ ਸੁਣਾ ਦਿੰਦੇ ਹਾਂ। ਜਦੋਂ ਵੀ ਪਲਾਂਟ ਸਟਾਰਟ ਹੋਇਆ ਹੀ ਇਹ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਪਿੰਡ ਤੋਂ ਬਿਲਕੁਲ ਸਹਿਮਤੀ ਨਹੀਂ ਲਈ ਗਈ, ਇਹ ਪਲਾਂਟ ਲੱਗਣਾ ਨਹੀਂ ਚਾਹੀਦਾ। ਐਸਡੀਐਮ ਸਾਹਿਬ ਸਮਰਾਲਾ ਸਾਡੇ ਕੋਲ ਆਏ, ਏਡੀਸੀ ਸਾਹਿਬ ਲੁਧਿਆਣਾ ਤੋਂ ਆਏ, ਤਹਿਸੀਲਦਾਰ ਸਾਹਿਬ ਆਏ। ਉਹ ਕਹਿੰਦੇ ਵੀ ਤੁਸੀਂ ਇਤਰਾਜ਼ ਨਾ ਕਰੋ, ਇਹਦੇ ਨਾਲ ਦਾ ਪ੍ਰੋਜੈਕਟ ਲੱਗਿਆ ਕੰਗਰਾਲੀ ਰਾਜਪੂਤਾਂ, ਵੀ ਤੁਹਾਨੂੰ ਉਹ ਚੈੱਕ ਕਰਾ ਲਿਓ ਨਾ, ਜੇ ਕੋਈ ਕਮੀ ਪਾਈ ਗਈ ਵੀ ਤੁਹਾਡਾ ਪਲਾਂਟ ਨਹੀਂ ਲੱਗੂਗਾ। ਇੱਧਰ ਫੈਕਟਰੀ ਮਾਲਕ ਨੂੰ ਕਹੀ ਗਏ ਨੇ ਤੂੰ ਆਪਣਾ ਤਿਆਰੀ ਕਰੀ ਚੱਲ। ਦੇਖੋ ਕਿੰਨਾ ਰੱਖਿਆ ਗਿਆ। ਸਾਨੂੰ ਘੱਟੋ ਘੱਟ ਦਸ ਪੰਦਰਾਂ ਮੀਟਿੰਗਾਂ ਤੋਂ ਬਾਅਦ ਉੱਥੇ ਲੈ ਕੇ ਗਏ, ਐਮਐਲਏ ਸਾਹਿਬ ਵੀ ਨਾਲ ਸੀਗੇ, ਕੰਗਰਾਲੀ ਰਾਜਪੂਤਾਂ। ਉੱਥੇ ਜਾ ਕੇ ਪਹਿਲਾਂ ਤਾਂ ਦੇਖੋ ਫੈਕਟਰੀ ਹਫਤਾ ਪਹਿਲਾਂ ਬੰਦ ਕਰਤੀ ਉਹਨਾਂ ਨੇ, ਸਪਰੇਹਾਂ ਕਰਤੀਆਂ, ਪਰ ਫਿਰ ਵੀ ਇੰਨੀ ਜ਼ਿਆਦਾ ਮੱਖੀ ਸਾਡੇ ਤੇ ਬਹਿ ਗਈ ਜਦ ਪਹੁੰਚੇ ਉੱਥੇ ਅਸੀਂ, ਇੰਨੀ ਗੰਦੀ ਸਮੈਲ ਸੀਗੀ।
ਕਹਿੰਦੇ ਵੀ ਫੈਕਟਰੀ ਕਿਸੇ ਕਾਰਨ ਬੰਦ ਆ। ਅਸੀਂ ਕਿਹਾ ਵੀ ਬੰਦ ਕਾਹਤੇ ਕਰਾਈ ਗਈ? ਚਲੋ ਅਸੀਂ ਕਿਹਾ ਪਿੰਡ ਦੇ ਤੋਂ ਵਿਚਾਰ ਸੁਣ ਲਓ। ਕੁਦਰਤੀ ਪਿੰਡ ਇੰਨਾ ਆ ਗਿਆ ਉੱਥੇ, ਉਹ ਲੋਕ ਵਿਚਾਰੇ ਰੋ ਰਹੇ ਸੀਗੇ ਵੀ ਸਾਡੇ ਘਰ ਤਾਂ ਕੋਈ ਰਿਸ਼ਤੇਦਾਰ ਵੀ ਆਉਂਦਾ ਨਹੀਂ, ਸਾਡੇ ਘਰ ਬੱਚੇ ਉਲਟੀਆਂ ਲੈਟਰੀਆਂ ਵਗੈਰਾ ਆਮ ਕੰਪਲੀਟ ਹੋਣ ਲੱਗੀ ਸਾਰੇ ਬੱਚਿਆਂ ਨੂੰ ਹੈ। ਜਦ ਕਿਸੇ ਤੋਂ ਸਹਿਮਤੀ ਨਹੀਂ ਲਈ, ਗੰਦਾ ਪ੍ਰੋਜੈਕਟ ਲਾ ਰਹੇ ਹੋ, ਫਿਰ ਤੁਸੀਂ ਸਾਨੂੰ ਭੁਲੇਖੇ 'ਚ ਰੱਖ ਰਹੇ ਹੋ। ਫਿਰ ਸਾਨੂੰ ਏਡੀਸੀ ਸਾਹਿਬ ਦੀ ਲਿਖਤ ਆ ਸਾਡੇ ਕੋਲ, ਉਹ ਕਹਿੰਦਾ ਜੇ ਸੱਤਰ ਪਰਸੈਂਟ ਲੋਕ ਨਹੀਂ ਸਹਿਮਤ ਹੋਣਗੇ ਇਹ ਫੈਕਟਰੀ ਲੱਗੂ ਨਹੀਂ। ਸਾਡੇ ਪਿੰਡ 'ਚ ਬਾਈਕਾਟ ਕੀਤਾ ਗਿਆ, ਸਿਰਫ ਤਿੰਨ ਵੋਟਾਂ ਪਈਆਂ ਨੇ। ਹੁਣ ਹੋਰ ਆਪਾਂ ਕੀ ਉਹਨਾਂ ਨੂੰ ਦੇ ਦਈਏ ਭਰੋਸਾ ਵੀ ਕਿੰਨੇ ਕੁ ਲੋਕ ਉਹਦੇ ਨਾਲ ਨੇ।
ਠੀਕ ਹੈ। ਸੋ ਇਹ ਸਮੱਸਿਆ ਹੈ ਪਿੰਡ ਦੀ ਤੇ ਹੋਰ ਵੀ ਇੱਥੇ ਬੀਬੀਆਂ ਵੀ ਨੇ, ਆਪਾਂ ਗੱਲਬਾਤ ਕਰਾਂਗੇ ਕਿ ਕੀ ਕੀ ਸਮੱਸਿਆ ਆ ਰਹੀ ਹੈ। ਹਾਂਜੀ ਬੀਬੀ ਜੀ, ਕੀ ਕੁਝ ਦਿੱਕਤ ਹੈ, ਕਿਉਂਕਿ ਧਰਨਾ ਕਾਫੀ ਸਮੇਂ ਤੋਂ ਚੱਲ ਰਿਹਾ ਹੈ?
ਦਿੱਕਤ ਤਾਂ ਸਰ ਦੇਖੋ ਵੀ ਹਵਾ ਪਾਣੀ ਤਾਂ ਦੂਸ਼ਿਤ ਹੋਣਾ ਹੀ ਆ। ਜਿਵੇਂ ਹੁਣ ਘੁੰਗਰਾਲੀ ਦੇ ਵਿੱਚ ਦੇਖਿਆ ਗਿਆ ਕਿ ਵੀ ਜਿਹੜਾ ਉੱਥੇ ਪ੍ਰੋਜੈਕਟ ਲੱਗਿਆ ਹੋਇਆ ਇਹਦੇ ਨਾਲ ਦਾ, ਉਹਦੇ ਨਾਲ ਬਹੁਤ ਲੋਕਾਂ ਨੂੰ ਮੁਸ਼ਕਲਾਂ। ਉਹ ਕਹਿੰਦੇ ਸਾਡੇ ਪਿੰਡ ਦੇ ਵਿੱਚ ਵੀ ਲੋਕ ਮੁੰਡਿਆਂ ਦੇ ਰਿਸ਼ਤੇ ਵੀ ਨਹੀਂ ਹੁੰਦੇ, ਕੋਈ ਰਿਸ਼ਤੇ ਨਹੀਂ ਕਰਦਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਜੀ ਵੀ ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ। ਅਗਰ ਲਾਉਣੀ ਵੀ ਆ ਤਾਂ ਕਿਤੇ ਹੋਰ ਲਗਾ ਲਵੇ, ਕਿਉਂਕਿ ਸਾਡਾ ਜਿਹੜਾ ਏਰੀਆ ਵਾ ਇਹ ਗ੍ਰੀਨ ਜ਼ੋਨ 'ਚ ਆਉਂਦਾ ਜੀ। ਇੱਥੇ ਤਾਂ ਸਬਜ਼ੀਆਂ ਜਿਹੜੀਆਂ, ਜਿੱਦਾਂ ਕਿ ਤਾਜ ਹੋਟਲ ਆ ਵੱਡਾ, ਉਹਦੇ ਤੱਕ ਵੀ ਸਬਜ਼ੀਆਂ ਜਾਂਦੀਆਂ ਨੇ ਜੀ ਸਾਡੇ ਪਿੰਡ ਤੋਂ। ਦੇਖ ਲਓ ਫਿਰ ਇੱਥੋਂ ਦਾ ਪੌਣ ਪਾਣੀ ਕਿਤੇ ਕਿਵੇਂ ਨਹੀਂ ਖਰਾਬ ਹੋਊਗਾ ਜੀ ਜੇ ਫੈਕਟਰੀ ਲੱਗ ਗਈ।
ਤੇ ਤੇ ਕਹਿੰਦੇ ਵੀ ਲੋਕ ਸਭਾ ਚੋਣਾਂ ਦਾ ਵੀ ਬਾਈਕਾਟ ਕੀਤਾ ਹੈ ਪਿੰਡਾਂ ਵਾਲਾ ਆਲੇ ਦੁਆਲੇ ਸਾਰਿਆਂ ਨੇ।
ਹਾਂਜੀ ਕੀਤਾ ਜੀ, ਮੁਸ਼ਕਾਬਾਦ ਖੀਰਨੀਆਂ ਟੱਪਰੀਆਂ ਜੀ ਚੋਣਾਂ ਦਾ ਅਸੀਂ ਬਾਈਕਾਟ ਕੀਤਾ ਜੀ। ਤਾਂ ਅਸੀਂ ਕਹਿੰਦੇ ਸੀਗੇ ਵੀ ਅਸੀਂ ਬਾਈਕਾਟ ਕਰ ਦਿੰਦੇ ਹਾਂ ਵੀ ਕੋਈ ਤਾਂ ਸਾਡੀ ਆ ਕੇ ਸਾਰ ਲਊਗਾ ਜੀ, ਪਰ ਕਿਸੇ ਨੇ ਵੀ, ਕਿਸੇ ਪਾਰਟੀ ਦੇ ਲੀਡਰ ਨੇ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ, ਫਿਰ ਵੀ ਆ ਕੇ ਬਾਈਕਾਟ ਕਰੇ।
ਸਥਾਨਕ ਵਿਧਾਇਕ ਦੇ ਨਾਲ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ ਤੁਸੀਂ ਇਸ ਮੁਤਲਕ ਕੋਈ? ਹੁਣ ਤੱਕ ਕਿੰਨੀ ਵਾਰੀ ਤੁਸੀਂ ਮੈਮੋਰੰਡਮ ਦੇ ਚੁੱਕੇ ਹੋ, ਮੰਗ ਪੱਤਰ ਦੇ ਚੁੱਕੇ ਹੋ?
ਸਰ ਬਹੁਤ ਵਾਰੀ ਦੇ ਚੁੱਕੇ ਹਾਂ ਜੀ ਅਸੀਂ। ਪਹਿਲਾਂ ਤਾਂ ਉੱਦਾਂ ਹੀ ਮੀਟਿੰਗਾਂ ਕਰਦੇ ਰਹੇ ਸੀਗੇ ਤੇ ਹੁਣ ਦੇਖ ਲਓ ਤਰਵੰਜਾ ਚੁਰੰਜਾ ਦਿਨ ਹੋ ਗਏ ਸਾਨੂੰ ਧਰਨੇ ਤੇ ਬੈਠਿਆਂ ਨੂੰ। ਇਸ ਤੋਂ ਪਹਿਲਾਂ ਅਸੀਂ ਤਿੰਨ ਦਿਨ ਹਾਈਵੇ ਤੇ ਧਰਨਾ ਲਾਇਆ ਹੋਇਆ ਸੀਗਾ, ਉਹ ਕਿਸੇ ਕਾਰਨ ਕਰਕੇ ਮੁਅੱਤਲ ਕਰਤਾ ਸੀ। ਤੇ ਐਮ ਐਲ ਏ ਸਾਹਿਬ ਤਾਂ ਸਾਡੇ ਕੋਲ ਉੱਥੇ ਵੀ ਨਹੀਂ ਆਏ ਹਲਕੇ, ਅਸੀਂ ਉਹਦੇ ਪਿੰਡ ਦੀਆਂ ਜੜ੍ਹਾਂ ਦੇ ਵਿੱਚੇ ਬੈਠੇ ਸੀ।
ਤਾਂ ਬਾਇਓਗੈਸ ਪਲਾਂਟ ਦੀ ਜੇਕਰ ਗੱਲ ਕੀਤੀ ਜਾਏ, ਪਿੰਡ ਮੁਸ਼ਕਾਬਾਦ ਦੇ ਵਿੱਚ ਖੜਿਆ ਤਾਂ ਉੱਥੇ ਕਾਲੀਆਂ ਝੰਡੀਆਂ ਲਾਈਆਂ ਹੋਈਆਂ ਨੇ ਪੂਰੇ ਪਿੰਡ ਦੇ ਵਿੱਚ। ਤੇ ਇੱਕ ਹੋਰ ਬੜੀ ਅਹਿਮ ਚੀਜ਼ ਜਿਹੜੀ ਹੈ, ਜੋ ਪਿੰਡ ਵਾਸੀਆਂ ਨੇ ਲੋਕ ਸਭਾ ਇਲੈਕਸ਼ਨ ਦਾ ਬਾਈਕਾਟ ਕੀਤਾ ਤਾਂ ਇਹ ਬੋਰਡ ਜਿਹੜਾ ਇਹ ਲੱਗਿਆ ਹੋਇਆ ਹੈ ਕਿ ਪਿੰਡਾਂ ਦੀ ਸਹਿਮਤੀ ਤੋਂ ਬਿਨਾਂ ਲੱਗ ਰਹੀ ਗੈਸ ਫੈਕਟਰੀ ਤੋਂ ਹੋਣ ਵਾਲੇ ਸਰੀਰਕ ਨੁਕਸਾਨ ਦੇ ਕਾਰਨ ਸਾਡੇ ਪਿੰਡ ਵਿਕਾਊ ਹਨ। ਬੇਨਤੀ ਕਰਤਾ ਸਮੂਹ ਨਗਰ ਨਿਵਾਸੀ ਤੇ ਗ੍ਰਾਮ ਪੰਚਾਇਤ ਮੁਸ਼ਕਾਬਾਦ, ਖੀਰਨੀਆਂ ਤੇ ਟੱਪਰੀਆਂ। ਸੋ ਇਹਨਾਂ ਨੇ ਪਿੰਡ ਨੂੰ ਆਉਣ ਵਾਲੇ ਜਿਹੜੇ ਸਾਰੇ ਰਸਤੇ ਨੇ ਉਹ ਬੰਦ ਇਸ ਗੱਲ ਕਰਕੇ ਕੀਤੇ ਹੋਏ ਨੇ ਕਿ ਜਿਹੜਾ ਜਿਹੜਾ ਵੀ ਸਮਾਨ ਹੈ ਉਹ ਪਿੰਡ ਦੇ ਵਿੱਚ ਜਿਹੜਾ ਪਹੁੰਚਦਾ ਜੋ ਫੈਕਟਰੀ ਦੇ ਮੁਤਲਕ ਹੁੰਦਾ, ਜਾਂ ਫਿਰ ਸਿੱਧੇ ਤੌਰ ਤੇ ਆਪਾਂ ਕਹੀਏ ਕਿ ਫੈਕਟਰੀ ਲਗਾਉਣ ਦੇ ਵਿੱਚ ਜੋ ਉਹਨਾਂ ਨੂੰ ਸਮਾਨ ਚਾਹੀਦਾ ਉਹ ਨਹੀਂ ਜਾਣ ਦਿੱਤਾ ਜਾ ਰਿਹਾ। ਰੱਸੀ ਲਗਾਈ ਹੋਈ ਹੈ ਤਾਂ ਇੱਧਰ ਜਿਹੜੇ ਨੇ ਬੈਠੇ ਵੀ ਨੇ ਪਿੰਡ ਵਾਸੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਕੋਈ ਵੀ ਜਿਹੜਾ ਫੈਕਟਰੀ ਦੇ ਰਿਲੇਟਡ ਕੋਈ ਵੀ ਮੁਤਲਕ ਸਮਾਨ ਹੋਏਗਾ, ਉਹ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ। ਇਹ ਪਿੰਡ ਨੇ, ਪਿੰਡ ਦੇ ਆਲੇ ਦੁਆਲੇ ਸਾਰੇ ਪਾਸੇ ਪਿੰਡ ਦੀਆਂ ਫਿਰਨੀਆਂ ਤੇ ਚੈਕਿੰਗ ਕੀਤੀ ਗਈ ਹੈ, ਜਾਂ ਫਿਰ ਦੂਸਰੇ ਪਾਸੇ ਆਪਾਂ ਕਹਿ ਲਈਏ ਕਿ ਦੇਖਿਆ ਗਿਆ ਕਿ ਪਿੰਡ ਦੇ ਰਸਤੇ ਬੰਦ ਕੀਤੇ ਗਏ ਨੇ ਤਾਂ ਜੋ ਕੋਈ ਵੀ ਫੈਕਟਰੀ ਨੂੰ ਜਾਣ ਵਾਲਾ ਸਮਾਨ, ਪਲਾਂਟ ਨੂੰ ਜਾਣ ਵਾਲਾ ਸਮਾਨ ਉੱਥੇ ਤੱਕ ਨਾ ਪਹੁੰਚ ਕਰ ਸਕੇ। ਅਸੀਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕਾਂਗੇ। ਰੋਸ ਵਜੋਂ ਜਿਹੜਾ ਇਹਨੇ ਇਹ ਰਸਤੇ ਬੰਦ ਕੀਤੇ ਹੋਏ ਨੇ।
ਨੌ ਜ਼ਿਲ੍ਹੇ ਜਿਹੜੇ ਹੈਗੇ ਆ, ਉਹਨਾਂ ਦਾ ਪਾਣੀ ਦਾ ਲੈਵਲ ਜਿਹੜਾ ਬਹੁਤ ਥੱਲੇ ਚਲੇ ਗਿਆ। ਲੁਧਿਆਣੇ ਦੇ ਵਿੱਚ।
ਅੱਛਾ, ਇੱਕ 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 ਹੋਰ ਚੀਜ਼ ਦੱਸੋ ਮੈਨੂੰ, ਤੁਹਾਨੂੰ ਇਹ ਲੱਗ ਰਿਹਾ ਕਿ ਜਿਹੜਾ ਦਾ ਵੇਸਟੇਜ ਮਟੀਰੀਅਲ ਹੈ ਉਹ ਗਰਾਊਂਡ ਦੇ ਨੀਚੇ ਜਾਏਗਾ, ਯਾਨੀ ਕਿ ਧਰਤੀ ਹੇਠਾਂ ਜਾਏਗਾ? ਇਹ ਤੁਹਾਨੂੰ ਤੁਹਾਨੂੰ ਲੱਗ ਰਿਹਾ ਖਦਸ਼ਾ ਤੁਹਾਨੂੰ ਕਿ ਉਸ ਦੇ ਨਾਲ ਹੇਠਲਾ ਪਾਣੀ ਗੰਧਲਾ ਹੋ ਸਕਦਾ ਜਾਂ ਖਰਾਬ ਹੋ ਸਕਦਾ ਜਾਂ ਹੋਰ ਡੂੰਘਾ ਹੋ ਸਕਦਾ?
ਖਦਸ਼ਾ ਨਹੀਂ ਜੇ, ਸੱਚਾਈ ਹੈ। ਜਿਹੜੀ ਵੇਸਟੇਜ ਹੈ ਉਹਨੂੰ ਡਿਸਪੋਜ਼ ਆਫ ਕਰਨ ਦਾ ਫੈਕਟਰੀ ਮਾਲਕ ਨੇ ਕੀ ਜਰੀਆ ਬਣਾਇਆ? ਸਰਕਾਰ ਆਪਣਾ ਪੱਖ ਨਹੀਂ ਰੱਖ ਰਹੀ। ਇਹ ਤਾਂ ਬੰਜਰ ਹੋ ਜਾਣੀ ਹੈ ਜ਼ਮੀਨ,
ਠੀਕ ਹੈ, ਮਤਲਬ ਕਿ ਉਪਜਾਊ ਸ਼ਕਤੀ ਹੈ ਜਿਹੜੀ ਉਹ ਜ਼ਮੀਨ ਦੀ ਖਤਮ ਹੋ ਜਾਏਗੀ ਤੁਹਾਡਾ ਕਹਿਣ ਦਾ ਮਤਲਬ।
ਬਿਲਕੁਲ ਖਤਮ ਹੋ ਜਾਏਗੀ, ਬਿਲਕੁਲ ਖਤਮ ਹੋਏਗੀ।
ਠੀਕ ਹੈ, ਸੋ ਜੀ ਜੀ ਸੋ ਬਿਲਕੁਲ ਜਿਹੜੀ ਉਪਜਾਊ ਸ਼ਕਤੀ ਹੈ ਜਿਹੜੀ ਹੈ ਜ਼ਮੀਨ ਦੀ, ਉਹ ਕਹਿੰਦੇ ਖਤਮ ਹੋ ਜੂਗੀ ਜੇਕਰ ਇਸ ਹਿਸਾਬ ਦੇ ਨਾਲ ਚੱਲਦਾ ਰਿਹਾ ਹੈ।
ਇਸ ਕਰਕੇ ਵਿਰੋਧ ਆ ਸਾਡਾ ਇਹ।
ਤਾਂ ਬੀਬੀਆਂ ਹੋਰ ਵੀ ਬੈਠੀਆਂ ਨੇ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਹਾਂਜੀ ਬੀਬੀ ਜੀ, ਕੀ ਕਹੋਗੇ ਤੁਸੀਂ, ਕਿਉਂਕਿ ਕਹਿੰਦੇ ਨਹੀਂ ਹੁੰਦੇ, ਕਹਿੰਦੇ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਜਿੱਥੇ ਫੈਕਟਰੀ ਲੱਗਣ ਦੇ ਨਾਲ ਨੁਕਸਾਨ ਹੈ ਤਾਂ ਉੱਥੇ ਜੇਕਰ ਆਪਾਂ ਇਹਦੇ ਫਾਇਦੇ ਦੀ ਗੱਲਬਾਤ ਕਰ ਲਈਏ ਤਾਂ ਕੁਝ ਤਰਕ ਦੇ ਰਹੇ ਨੇ ਕਿ ਇਹਦੇ ਨਾਲ ਰੋਜ਼ਗਾਰ ਵਧੂਗਾ ਜਾਂ ਫਿਰ ਘਰੇਲੂ ਗੈਸ ਹੈ ਜਿਹੜੀ ਉਹ ਵੀ ਤੁਹਾਨੂੰ ਆਸਾਨੀ ਦੇ ਨਾਲ ਮਿਲੇਗੀ।
ਨਹੀਂ ਸਰ, ਸਾਨੂੰ ਤਾਂ ਇਹੋ ਜਿਹੀ ਗੈਸ ਦੀ ਲੋੜ ਨਹੀਂ ਜਿਹੜੀ ਸਾਡੇ ਬੱਚਿਆਂ ਦੀ ਜਾਨ ਲਵੇ। ਹੁਣ ਤਾਂ ਹੀ ਅਸੀਂ ਬੈਠੇ ਹਾਂ, ਜੇ ਸਾਨੂੰ ਉਹ 'ਚ ਕਮੀਆਂ ਲੱਗਦੀਆਂ ਨੇ। ਨਹੀਂ ਇਹੋ ਜਿਹੀ ਧੁੱਪਾਂ ਸਾਨੂੰ ਕੀ ਲੋੜ ਆ ਬੈਠਣ ਦੀ ਉਰੇ। ਹੁਣ ਜੇ ਹੁਣ ਉੱਦਣ ਅਫਸਰ ਇਹ ਆਏ ਸੀਗੇ ਫੈਕਟਰੀ ਵਾਲੇ, ਹੁਣ ਇਹ ਸਾਨੂੰ ਗਲਤ ਬੋਲੇ ਨੇ ਉੱਥੇ ਬੈਠੀਆਂ ਧਰਨੇ ਤੇ, ਅਸੀਂ ਤਾਂ ਹੀ ਥੋੜ੍ਹਾ ਜਿਹਾ ਉਹਨਾਂ ਦਾ ਉੱਤਾ ਚੱਕਿਆ ਸੀਗਾ। ਹੁਣ ਸਮਾਂ ਤੇ ਸਾਨੂੰ ਜਾਂ ਬੈਠਿਆਂ ਨੂੰ ਗਲਤ ਬੋਲਦੇ ਨੇ, ਅਸੀਂ ਫੈਕਟਰੀ ਤਾਂ ਹੀ ਬੰਦ ਕਰੀ ਹੋਈ ਆ। ਆਉਣਾ ਜਾਣਾ ਸਭ ਸਮਾਨ ਅਸੀਂ ਬੰਦ ਕਰਿਆ ਹੋਇਆ ਉਹਨਾਂ ਦਾ। ਪਹਿਲਾਂ ਚੱਲਦਾ ਤੀ ਸਮਾਨ, ਬੈਠੇ ਤੀ ਅਸੀਂ, ਸਾਨੂੰ ਕੁਛ ਕਹਿੰਦੇ ਨਹੀਂ ਤੀ, ਅਸੀਂ ਵੀ ਚੁੱਪ ਚਾਪ ਬੈਠੇ। ਜਾਂ ਸਾਨੂੰ ਗਲਤ ਬੋਲੇ ਨੇ ਅਸੀਂ ਫਿਰ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਉਹ ਕਰਿਆ।
ਕਹਿੰਦੇ ਵੀ ਇਸ ਧਰਨੇ ਪ੍ਰਦਰਸ਼ਨ ਨੂੰ ਕੁਝ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ, ਤਾਂ ਕਿਹੜੀ ਕਿਹੜੀ ਜਥੇਬੰਦੀ ਤੁਹਾਡੇ ਨਾਲ ਹੈ?
ਵੀਰ ਜੀ, ਆਲਮੋਸਟ ਸਾਰੀਆਂ ਜਥੇਬੰਦੀਆਂ ਹੀ ਸਾਡੇ ਕੋਲ ਆਉਂਦੀਆਂ ਜੀ। ਬਟ ਹੁੰਦਾ ਕੀ ਆ, ਪ੍ਰੈਸ ਮੱਡ ਪਾਉਂਦੇ ਆ, ਗੰਨੇ ਦੀ ਮੈਲ ਸ਼ੂਗਰ ਮਿਲ ਤੋਂ ਬੁੱਢੇ ਵਾਲ ਤੋਂ ਲੈ ਲਈ ਤੇ ਆਪਣੇ ਮੋਰਿੰਡੇ ਤੋਂ ਲੈ ਲਈ, ਉਹ ਸਾਰਾ ਢੇਰ ਲਗਾਤੇ ਆ ਕਿੱਲਿਆਂ ਦੇ ਵਿੱਚ ਜਾ ਕੇ, ਜਿਵੇਂ ਆਪਾਂ ਟਿੱਬੇ ਲੱਗੇ ਹੁੰਦੇ ਆ। ਉਹ ਉਹ ਜਦੋਂ ਪੱਟ ਕੇ ਮੱਖੀ ਮੱਛਰ ਗੰਦ ਆ ਇੰਨਾ, ਤੁਸੀਂ ਦੇਖੋ ਹਵਾ ਪਾਣੀ ਬਿਲਕੁਲ ਖਰਾਬ ਕਰਤਾ ਜੀ, ਕਿਉਂਕਿ ਪਾਣੀ ਦੇ ਵਿੱਚ ਥੱਲੇ ਸਾਰਾ ਸੜਤਾ, ਪਾਣੀ ਖਰਾਬ ਹੋ ਗਿਆ। ਸਾਡੇ ਕੋਲ ਪਾਣੀ, ਪਹਿਲੀ ਗੱਲ ਗਰਾਊਂਡ ਵਾਟਰ ਦੀ ਰਿਪੋਰਟ ਕੀ ਕਹਿੰਦੀ ਹੈ ਵੀ ਪਾਣੀ ਹੈ ਨਹੀਂ, ਅਸੀਂ ਕੱਢ ਨਹੀਂ ਸਕਦੇ।
ਸੋ ਬਿਲਕੁਲ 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 ਬਿਲਕੁਲ
ਉਹਦੇ ਵੀ ਉਲਟ ਹੋਇਆ, ਹਵਾ ਵੀ ਖਰਾਬ ਕਰਤੀ। ਈਥੇਨ ਤੇ ਮੀਥੇਨ ਜਿਹੜੀ ਗੈਸ ਆ ਕੱਢਦੇ ਆ ਉਹਦੀ ਜੋ ਕਨਵਰਟ ਕਰਕੇ ਸੀਐਨਜੀ ਬਣਾਉਂਦੇ ਆ, ਉਹਦਾ ਆਪਾਂ ਨੂੰ ਪਤਾ ਵੀ ਗੈਸਾਂ ਦਾ ਕਿੰਨਾ ਕੁ ਉਹ ਹੈ।
ਜੀ,
ਅਸੀਂ ਰੋਡ ਤੇ ਧਰਨਾ ਲਗਾਇਆ, ਉੱਥੇ ਆ ਕੇ ਉਹਨਾਂ ਦੇ ਦਰਾਂ ਮੂਹਰੇ ਉੱਥੇ ਚਾਰ ਪੰਜ ਦਿਨ ਬੈਠ ਰਹੇ ਆ, ਉੱਥੇ ਸਾਰੇ ਨਗਰ ਬੈਠ ਰਹੇ, ਉੱਥੇ ਨਹੀਂ ਕੋਈ ਸੁਣਵਾਈ ਹੋਈ। ਮੈਂ ਕਹਿੰਦਾ ਜੀ ਜਿੰਨਾ ਭੁਲੇਖਾ ਸੀ ਸਾਡਾ ਨਿਕਲ ਗਿਆ, ਅਸੀਂ ਆਪਣਾ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਇਹ ਟਾਈਮ ਕਦੋਂ ਪੂਰਾ ਹੋਊਗਾ ਸਾਨੂੰ ਨਹੀਂ ਪਤਾ, ਮਤਲਬ ਇਹ ਤੋਂ ਰੱਬ ਹੀ ਬਚਾਵੇ ਹੁਣ ਸਾਡਾ ਖਹਿੜਾ।
ਠੀਕ ਹੈ, ਠੀਕ ਹੈ।
ਅਸੀਂ ਤਾਂ ਦੇਖੋ ਅਸੀਂ ਕਹਿੰਦੇ ਸਰਕਾਰਾਂ ਤੋਂ ਕੋਈ ਉਮੀਦ ਨਹੀਂ, ਅਸੀਂ ਆਪ ਹੀ ਲੜ ਕੇ ਸੋਚਾਂਗੇ ਜੀ ਹੁਣ ਮਰੇ ਤਾਂ ਹੋਈ ਆ, ਗੈਸ ਨਾ ਮਰਨਾ। ਇਹ ਜਿਹੜੀ ਫੈਕਟਰੀ ਹੈ ਵੀਰ ਜੀ, ਇਹ ਕਹੀ ਆ ਬਾਇਓ ਬਾਇਓਗੈਸ ਫੈਕਟਰੀ, ਬਟ ਹੈ ਨਹੀਂ, ਇਹ ਕੈਂਸਰ ਫੈਕਟਰੀ ਆ, ਕਿਉਂਕਿ ਇਹਦੇ ਨਾਲ ਸਿੱਧਾ ਸਿੱਧਾ ਕੈਂਸਰ ਹੋਣਾ। ਪੰਜਾਬ ਸਰਕਾਰ ਮੁਰਦਾਬਾਦ,
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਰੋੜਾ ਮੰਤਰੀ ਮੁਰਦਾਬਾਦ।
ਤਾਂ ਬਾਇਓਗੈਸ ਫੈਕਟਰੀ ਦੀ ਗੱਲਬਾਤ ਕੀਤੀ ਜਾ ਰਹੀ ਹੈ, ਜਿੱਥੇ ਇੱਕ ਪਾਸੇ ਕਾਫੀ ਥਾਵਾਂ ਤੇ ਬਾਇਓਗੈਸ ਫੈਕਟਰੀਆਂ ਚੱਲ ਰਹੀਆਂ ਨੇ ਤਾਂ ਲੋਕਾਂ ਦੁਆਰਾ ਵਿਰੋਧ ਵੀ ਕੀਤਾ ਜਾ ਰਿਹਾ। ਜਿੱਥੇ ਅਸੀਂ ਖੜੇ ਹਾਂ, ਇਹ ਸਮਰਾਲਾ ਬਲਾਕ ਦਾ ਪਿੰਡ ਸੇ ਹੈ। ਇੱਥੇ ਵੀ ਜਿਹੜੀ ਇਹ ਫੈਕਟਰੀ ਲੱਗਣ ਦੀ ਤਿਆਰੀ ਹੈ, ਲੇਕਿਨ ਪਿੰਡ ਵਾਸੀਆਂ ਨੇ ਵਿਰੋਧ ਕਰ ਦਿੱਤਾ। ਕਦੋਂ? ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਫੈਕਟਰੀ ਲੱਗਣ ਜਾ ਰਹੀ ਹੈ। ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਮਟੀਰੀਅਲ ਵੀ ਜਿਹੜਾ ਹੈ ਉਹ ਪਿਆ, ਤਾਂ ਜਲਦੀ ਤਿਆਰੀ ਸੀ ਲੇਕਿਨ ਪਿੰਡ ਵਾਲਿਆਂ ਨੇ ਵਿਰੋਧ ਕਰ ਦਿੱਤਾ। ਖਾਸ ਤੌਰ ਤੇ ਉਹਨਾਂ ਨੇ ਇਹ ਚੀਜ਼ ਬਾਰੇ ਗੱਲਬਾਤ ਕੀਤੀ ਕਿ ਇਸ ਫੈਕਟਰੀ ਦੇ ਲੱਗਣ ਦੇ ਨਾਲ ਜਿੱਥੇ ਆਲੇ ਦੁਆਲੇ, ਕਿਉਂਕਿ ਪੰਜ ਤੋਂ ਵੱਧ ਪਿੰਡ ਇੱਥੇ ਲੱਗਦੇ ਨੇ, ਜੇਕਰ ਇੱਥੇ ਬਾਇਓਗੈਸ ਫੈਕਟਰੀ ਲੱਗਦੀ ਹੈ ਤਾਂ ਪੰਜ ਪਿੰਡਾਂ ਨੂੰ ਜਿੱਥੇ ਕਾਫੀ ਦਿੱਕਤਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਲੇਕਿਨ ਦੂਸਰੇ ਪਾਸੇ ਇੱਕ ਹੋਰ ਬੜੀ ਅਹਿਮ ਗੱਲਬਾਤ ਹੈ ਕਿ ਐਨ ਆਰ I ਦਾ ਪੰਜਾਬ ਦੇ ਵਿੱਚ, ਭਾਰਤ ਵਿੱਚ ਇਨਵੈਸਟ ਦੇ ਤੌਰ ਤੇ ਇਹ ਐਨ ਆਰ I ਕਿਸੇ ਵੀਰ ਨੇ ਇੱਥੇ ਫੈਕਟਰੀ ਲਾਉਣ ਦੀ ਜਦੋਂ ਸੋਚੀ, ਕਿਉਂਕਿ ਜ਼ਿਆਦਾਤਰ ਉਤਸ਼ਾਹਿਤ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੁਆਰਾ ਕਿ ਵੱਧ ਤੋਂ ਵੱਧ ਐਨ ਆਰ I ਨੇ ਜਿਹੜੇ ਪੰਜਾਬ ਦੇ ਵਿੱਚ ਆਓ ਤੇ ਇਨਵੈਸਟ ਕਰੋ, ਉਹਨਾਂ ਨੇ ਵੀ ਉਸ ਮੋਟਿਵ ਦੇ ਨਾਲ ਇੱਥੇ ਆਉਣ ਦੀ ਕੋਸ਼ਿਸ਼ ਕੀਤੀ ਤੇ ਇਨਵੈਸਟ ਕਰਨ ਦੀ ਗੱਲਬਾਤ ਕੀਤੀ। ਲੇਕਿਨ ਜਿਸ ਹਿਸਾਬ ਦੇ ਨਾਲ ਬਾਇਓਗੈਸ ਫੈਕਟਰੀ ਇੱਥੇ ਲੱਗਣ ਦੀ ਤਿਆਰੀ ਹੋਈ ਤਾਂ ਪਿੰਡ ਵਾਸੀਆਂ ਨੇ ਵਿਰੋਧ ਕੀਤਾ।
ਆਪਣਾ ਪਿੰਡ ਸੇ ਹੈ ਜੀ, ਗੁਰਸੰਤ ਸਿੰਘ ਮੇਰਾ ਨਾਮ ਹੈ। ਦਿੱਕਤ ਸਾਡੇ ਪਿੰਡ ਨੂੰ ਇਹ ਹੈ ਵੀ ਇੱਕ ਫੈਕਟਰੀ ਲੱਗ ਰਹੀ ਆ ਸਾਡੇ ਨੇੜੇ, ਉਹਦੇ ਵਾਸਤੇ ਅਸੀਂ ਕਈ ਪਿੰਡ ਨੇ, ਇਕੱਲਾ ਸੇ ਨਹੀਂ ਪਿੰਡ ਹੈ, ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਦੁੱਖ ਲੱਗਿਆ ਤਾਂ ਇਕੱਠੇ ਹੋ ਕੇ ਦਰਖਾਸਤਾਂ ਵੀ ਦਿੱਤੀਆਂ ਗਈਆਂ।
ਇਹਦੇ ਨਾਲ ਕੀ ਦਿੱਕਤ ਆ ਰਹੀ ਹੈ ਤੁਹਾਨੂੰ? ਕੀ ਸਮੈਲ ਦਾ ਕੋਈ ਪ੍ਰੋਬਲਮ ਹੈ ਜਾਂ ਕੀ ਇਸ਼ੂ ਕੀ ਹੈ?
ਇਹਦਾ ਜਿੰਨਾ ਕੁ ਸਾਨੂੰ ਪਤਾ ਲੱਗਿਆ ਸਮੈਲ ਵੀ ਆ ਰਹੀ ਹੈ। ਇਹ ਜਿਹੜਾ ਧਰਤੀ 'ਚ ਪਾਣੀ ਜਾਣਾ ਉਹਦੇ ਨਾਲ ਸਾਡਾ ਪਾਣੀ ਵੀ ਖਰਾਬ ਹੋ ਸਕਦਾ, ਕਿਉਂ ਜਿਹੜੀਆਂ ਪਹਿਲਾਂ ਲੱਗੀਆਂ ਨੇ ਫੈਕਟਰੀਆਂ ਇਹਦੇ ਨਾਲ ਦੀਆਂ ਹੀ, ਮੁਸਕਾਬਾਦ ਖੀਰਨਿਆਂ ਚਲੇ ਜਾਓ, ਘੰਗਰਾਲੀ ਚਲੇ ਜਾਓ, ਉੱਥੇ ਉੱਥੇ ਸਾਨੂੰ ਪਤਾ ਲੱਗਦਾ।
ਕੀ ਮੰਗ ਕਰ
ਉੱਥੇ ਘੰਗਰਾਲੀ ਦੇ ਬੰਦੇ ਸਾਡੀ ਮੀਟਿੰਗ 'ਚ ਆਏ ਵੀ ਸੀ, ਉਹਨਾਂ ਨੇ ਸਾਨੂੰ ਦੱਸਿਆ ਵੀ ਪਾਣੀ ਸਹੀ ਨਹੀਂ ਆਇਆ ਇਹਦੇ ਨਾਲ।
ਹੂੰ ਕੀ ਮੰਗ ਕਰ ਰਹੇ ਹੋ?
ਮੰਗ ਇਹੀ ਕਰ ਰਹੇ ਹਾਂ ਵੀ ਇਹ ਇੱਥੇ ਜੇ ਫੈਕਟਰੀ ਲੱਗ ਰਹੀ ਹੈ ਇਹ ਬੰਦ ਹੋਣੀ ਚਾਹੀਦੀ ਹੈ, ਕੋਈ ਹੋਰ ਪਲਾਂਟ ਲਾ ਲੈਣ ਇੱਥੇ, ਨਾ ਇਹ ਫੈਕਟਰੀ ਦਾ ਕਰਨ ਪ੍ਰੋਗਰਾਮ।
ਪੰਜਾਬ ਸਰਕਾਰ ਮੁਰਦਾਬਾਦ,
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰੋੜਾ ਮੰਤਰੀ ਮੁਰਦਾਬਾਦ।
ਜੇ ਹਵਾ ਪ੍ਰਦੂਸ਼ਿਤ ਰਹੇ ਤਾਂ ਉਹਦੇ ਨਾਲ ਦਮਾ, ਸਾਹ ਦੀਆਂ ਬਿਮਾਰੀਆਂ ਅਤੇ ਉਹਦੇ ਨਾਲ ਰਿਲੇਟਿਡ ਜਿਹੜੀਆਂ ਬਿਮਾਰੀਆਂ ਉਹ ਹੋ ਸਕਦੀਆਂ, ਅਤੇ ਜੇ ਕੋਈ ਉੱਥੇ ਸਫਾਈ ਦੀ ਕੋਈ ਘਾਟ ਹੋਵੇ ਤਾਂ ਉਹਦੇ ਨਾਲ ਹੋਰ ਵੀ ਕੋਈ ਬਿਮਾਰੀ ਹੋ ਸਕਦੀ ਹੈ। ਪਰ ਜੇ ਉੱਥੇ ਚੰਗੇ ਤਰੀਕੇ ਨਾਲ ਮੈਨੇਜ ਕੀਤੀ ਜਾਵੇ ਤਾਂ ਕੁਛ ਜਿਹੜਾ ਗੋਬਰ ਹੈ ਜਾਂ ਹੋਰ ਹੈ, ਉਹਦੀ ਸਹੀ ਤਰੀਕੇ ਮੈਨੇਜ ਹੋ ਜੇ ਤਾਂ ਉਹ ਇੱਕ ਲੋਕਾਂ ਲਈ ਫਾਇਦਾ ਵੀ ਸਾਬਤ ਹੋ ਸਕਦੀ ਹੈ। ਇਹਨੂੰ ਇੱਕ ਐਨਵਾਇਰਮੈਂਟ ਫਰੈਂਡਲੀ, ਈਕੋ ਫਰੈਂਡਲੀ ਮੰਨਿਆ ਜਾਂਦਾ ਹੈ। ਪਲੱਸ ਉਹਦੇ ਨਾਲ ਜਿਹੜਾ ਹੈ ਲੋਕਲ ਜਿਹੜੇ ਲੈਵਲ 'ਤੇ ਉਹ ਤਾਂ ਲੋਕਾਂ ਦਾ ਫਾਇਦਾ ਵੀ ਹੋ ਸਕਦਾ, ਪਰ ਉਹ ਜੇ ਸਹੀ ਤਰੀਕੇ ਨਾਲ ਨਾ ਚਲਾਈ ਹੋਵੇ ਤਾਂ ਲੋਕਾਂ ਦੀ ਸਿਹਤ 'ਤੇ ਬੁਰਾ ਪ੍ਰਭਾਵ ਵੀ ਪੈ ਸਕਦਾ। ਇਹਦੇ ਬਾਰੇ ਸਟੱਡੀ ਹੋਣੀ ਜ਼ਰੂਰੀ ਹੈ ਕਿ ਹਾਂ ਵੀ ਇਹਦੇ ਵਿੱਚ ਵੀ ਕੈਂਸਰ ਦੇ ਕਿੰਨੇ ਕੁ ਚਾਂਸ ਪਾਏ ਜਾਂਦੇ ਆ ਅਤੇ ਹਵਾ ਦੇ ਵਿੱਚ ਕਿੰਨਾ ਕੁ ਪ੍ਰਦੂਸ਼ਣ ਕਰਦੇ ਆ ਅਤੇ ਆਬਾਦੀ ਤੋਂ ਕਿੰਨੀ ਦੂਰ ਹੈ ਅਤੇ ਉਸ ਦੇ ਵਿੱਚ ਕਿੰਨਾ ਲੰਬਾ ਐਕਸਪੋਜ਼ਰ ਹੁੰਦਾ। ਇਹ ਸਾਰੇ ਫੈਕਟਰਸ ਦੇਖਣ ਦੇ ਬਾਅਦ ਹੀ ਮਤਲਬ ਕਿ ਕਿਸੇ ਨਤੀਜੇ 'ਤੇ ਕੋਈ ਸਾਇੰਟੀਫਿਕ ਰਿਸਰਚ ਦੇ ਬਾਅਦ ਹੀ ਕਿਹਾ ਜਾ ਸਕਦਾ ਵੀ ਹਾਂ ਇਹਦੇ ਨਾਲ ਕੈਂਸਰ ਦੀ ਮਾਤਰਾ ਹੋਏਗੀ ਵੱਧ ਜਾਂ ਨਹੀਂ ਹੋਏਗੀ।
ਪੰਜਾਬ ਸਰਕਾਰ ਮੁਰਦਾਬਾਦ,
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰੋੜਾ ਮੰਤਰੀ ਮੁਰਦਾਬਾਦ।
ਜੇਕਰ ਗੱਲ ਕੀਤੀ ਜਾਏ ਤਾਂ ਜ਼ਿਲ੍ਹਾ ਲੁਧਿਆਣਾ ਦੇ ਕਾਫੀ ਅਜਿਹੇ ਪਿੰਡ ਨੇ ਜਿਨ੍ਹਾਂ ਨੂੰ ਇਸ ਚੀਜ਼ ਨੂੰ ਲੈ ਕੇ ਦਿੱਕਤ ਆ ਰਹੀ ਹੈ ਕਿ ਜੇਕਰ ਇੱਥੇ ਪਲਾਂਟ ਲੱਗ ਗਿਆ ਤਾਂ ਉਹਨਾਂ ਦਾ ਆਲੇ ਦੁਆਲੇ ਦਾ ਜਿਹੜਾ ਹਵਾ ਜਾਂ ਫਿਰ ਕਹਿ ਲਈਏ ਕਿ ਅੰਡਰ ਵਾਟਰ ਹੈ, ਧਰਤੀ ਹੇਠਲਾ ਪਾਣੀ ਹੈ, ਉਹ ਪੋਲਿਊਟਡ ਹੋਏਗਾ। ਉਹਦੇ ਬਾਰੇ ਵੀ ਸਮਝਦੇ ਹਾਂ ਕਿਉਂਕਿ ਵਾਤਾਵਰਨ ਪ੍ਰੇਮੀ ਨੇ, ਹਰੇਕ ਚੀਜ਼ ਦੀ ਜਿਹੜੀ ਹੈ ਬਹੁਤ ਸੂਝਵਾਨ ਤਰੀਕੇ ਦੇ ਨਾਲ ਦੱਸਦੇ ਨੇ ਕਿ ਕਿੱਦਾਂ ਜਿਹੜੀ ਹੈ ਇਸ ਤੋਂ ਬਚਿਆ ਜਾ ਸਕਦਾ ਹੈ। ਬਾਬਾ ਜੀ, ਬਹੁਤ ਵੱਡਾ ਇਸ਼ੂ ਇੰਨੀ ਦਿਨੀ ਬਣ ਰਿਹਾ ਹੈ। ਗਰਾਊਂਡ ਰਿਪੋਰਟ ਦੇ ਜੇਕਰ ਆਪਾਂ ਜਾ ਕੇ ਦੇਖੀਏ ਤਾਂ ਬਾਇਓਗੈਸ ਪਲਾਂਟ ਦੇ ਕੀ ਕੁਝ ਨੁਕਸਾਨ ਨੇ, ਕਿਉਂਕਿ ਲੋਕ ਕਹਿ ਰਹੇ ਨੇ ਕਿ ਸਾਨੂੰ ਬਹੁਤ ਨੁਕਸਾਨ ਹੈ, ਸਾਡੇ ਹਵਾ ਜਿਹੜੀ ਆ ਉਹ ਪੋਲਿਊਟਡ ਹੋ ਜਾਏਗੀ।
ਇਹ ਆਣਾ ਅਸੀਂ ਬਾਦਾ ਕੁਛ ਅਸੀਂ ਵਿਗਿਆਨੀ ਤਾਂ ਹੈ ਨਹੀਂਗੇ। ਜੋ ਅਸੀਂ ਇੱਕ ਪਲਾਂਟ ਅਸੀਂ ਪਿਛਲੇ ਸਾਲ ਸੰਗਰੂਰ ਦੇ ਵਿੱਚ ਦੇਖਿਆ ਸੀ, ਉਹਦਾ ਪਿਛਲੀ ਸਰਕਾਰਾਂ ਤੋਂ ਸ਼ੁਰੂ ਹੋਇਆ ਸੀ, ਮੁੱਖ ਮੰਤਰੀ ਨੇ ਉਦਘਾਟਨ ਵੀ ਕੀਤਾ ਸੀ, ਉੱਥੇ ਜਾ ਕੇ ਵੀ ਗਏ ਆ।
ਹੂੰ
ਉੱਥੇ ਤਿੰਨ ਗੱਡੀਆਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਸੀ, ਉਹਦੇ ਵਿੱਚ ਬਾਇਓਗੈਸ ਭਰ ਰਹੇ ਸੀ ਤੇ ਉਹ ਬਾਇਓਗੈਸ ਜਿਹੜੀ ਹੈਗੀ ਆ ਉਹ ਗਾਂਹ ਜਾ ਕੇ ਉਹ ਵਿਕ ਰਹੀ ਹੈ।
ਜੀ। ਹੂੰ
ਕਿਉਂਕਿ ਬਾਇਓਗੈਸ, ਕਿਉਂਕਿ ਪਰਾਲੀ ਸਭ ਤੋਂ ਵੱਡੀ ਸਮੱਸਿਆ ਪੋਲੂਸ਼ਨ। ਜੇ ਪਰਾਲੀ ਨੂੰ ਅੱਗ ਲਾਵਾਂਗੇ ਤਾਂ ਹਵਾ ਵਿੱਚ ਪੋਲੂਸ਼ਨ ਜਾਊਗਾ, ਧੂੰਆਂ ਜਾਊਗਾ। ਜੇ ਉਹ ਜੇਕਰ ਉਹਦੀ ਆਪਾਂ ਗੈਸ ਬਣਾਵਾਂਗੇ, ਗੈਸ ਉਹਦੀ ਬਾਹਰ ਨਹੀਂ ਨਿਕਲਣੀ, ਉਹਦੀ ਗੈਸ ਤਾਂ ਕਲੈਕਟ ਹੁੰਦੀ ਹੈ।
ਹੂੰ
ਕਿਸੇ ਵੀ ਬਾਇਓ ਆਪਣੇ ਘਰਾਂ ਦੇ ਵਿੱਚ ਵੀ ਬਾਇਓਗੈਸ ਪਲਾਂਟ ਲੱਗੇ, ਸਾਡੇ ਸੀਚੇ ਵਾਲੇ ਇੱਕ ਡੇਰੇ 'ਚ ਲੱਗਾ ਹੋਇਆ, ਇੱਥੇ ਲੱਗਾ ਹੋਇਆ, ਪਿੰਡਾਂ 'ਚ ਲੱਗੇ ਹੋਇਆ, ਉਹਦੀ ਗੈਸ ਤਾਂ ਕਲੈਕਟ ਹੁੰਦੀ ਹੈ ਤੇ ਉਹਨੇ ਜਾ ਕੇ ਜਿਹੜੀਆਂ ਆਪਾਂ ਘਰਾਂ ਵਿੱਚ ਆ ਉਹ ਆਪਾਂ ਬਾਲਦੇ ਆ, ਰਸੋਈ 'ਚ ਬਾਲਦੇ ਆ।
ਪਰ ਉਹ ਕਹਿੰਦੇ ਸਾਡਾ ਆਲੇ ਦੁਆਲਾ।
ਤੇ ਜਿਹੜੇ ਜਿਹੜੇ ਅਸੀਂ ਹੁਣ ਕਿਸੇ ਦੇ ਕਹਿਣ ਤੋਂ ਅਸੀਂ ਕੋਈ ਵਿਗਿਆਨੀ ਨਹੀਂ, ਕਿਸੇ ਨੂੰ ਕੀ ਤਕਲੀਫ ਆ ਉਹ ਆਪਣੀ ਉਹਦਾ ਉਹਦਾ ਆਪਣਾ, ਜੋ ਸਾਨੂੰ ਤੁਸੀਂ ਪੁੱਛਦੇ ਅਸੀਂ ਆਪਣੀ ਗੱਲ ਦੱਸਦੇ ਹਾਂ।
ਜੀ ਜੀ ਜੀ
ਸੋ ਆਪਾਂ ਨਹੀਂ ਕਹਿ ਸਕਦੇ ਕਿ ਇਹਦਾ ਕੀ ਹੈਗਾ, ਉੱਥੇ ਕੀ ਹੋ ਰਿਹਾ, ਉਹਦੇ ਕੀ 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 ਪ੍ਰੋਬਲਮ ਆ। ਜਿਹੜਾ ਅਸੀਂ ਤੁਸੀਂ ਬਾਇਓਗੈਸ ਦੀ ਗੱਲ ਕੀਤੀ ਹੈ ਕਿ ਬਾਇਓਗੈਸ ਤਾਂ ਬਲਣੀ ਆ, ਉਹ ਉਹ ਵਿੱਚ ਸਿਲੰਡਰਾਂ ਤੇ ਚੱਲ ਜਾਣੀ।
ਹੂੰ
ਜੋ ਉੱਥੇ ਦੇਖਿਆ ਉੱਥੇ ਤਾਂ ਜਿਹੜੀ ਉਹਦੀ ਬਾਇਓਗੈਸ ਜਿਹੜੀ ਪਰਾਲੀ ਆ ਉਹਨੂੰ ਉਹ ਕਿਉਂਕਿ ਉਹਦਾ ਕਚਰਾ ਕਰਕੇ ਇੱਕ ਤਾਂ ਦੋ ਕੰਮ ਹੁੰਦੀ ਹੈ, ਇੱਕ ਤਾਂ ਇਹਦੀ ਬਿਜਲੀ ਬਣਾਉਂਦੇ ਆ, ਜਿਹੜੇ ਬਿਜਲੀ ਬਣਾਉਂਦੇ ਆ ਉਹ ਅੱਗ ਲਾ ਕੇ ਉਹਨੂੰ ਲਾਉਂਦੇ ਆ, ਬਾਲਣ ਬਣਾ ਕੇ ਉਹਦੀ ਫਿਰ ਉਹਦੇ ਤੋਂ ਟਰਬਾਈਨ ਚਲਾ ਕੇ ਤੇ ਉਹਦੀ ਬਿਜਲੀ ਬਣਾਉਂਦੇ ਆ।
ਹੂੰ
ਦੂਸਰਾ ਹੈਗਾ ਬਾਇਓਗੈਸ ਵਾਲਾ। ਬਾਇਓਗੈਸ ਵਾਲਾ ਉਹਨੂੰ ਗਾਲਦੇ ਆ, ਉਹ ਸਾਰੀ ਵੱਡੇ ਵੱਡੇ ਖੂਹ ਬਣੇ, ਉਹਦੇ ਅੰਦਰ ਹੀ ਹੁੰਦਾ, ਬਾਹਰ ਉਹਦੇ ਕੁਛ ਨਹੀਂ। ਉੱਪਰੋਂ ਹੀ ਉਹਦੀ ਗੈਸ ਆ ਜਿਹੜੀ ਉਹ ਸਿਲੰਡਰ 'ਚ ਚਲੀ ਜਾਂਦੀ ਹੈ। ਅਸੀਂ ਸੰਗਰੂਰ ਦੇਖ ਕੇ ਆਏ, ਉਹਦੀ ਜਿਹੜੀ ਬਚਦੀ ਆ, ਜਿਹੜੀ ਸਲੱਜ ਆ ਜਿਹਨੂੰ ਆਪਾਂ ਕਹਿੰਦੇ, ਉਹਦਾ ਜਿਹੜਾ ਬਚਦਾ, ਉਹ ਇੰਨੀ ਵਧੀਆ ਹੈਗੀ ਖੇਤੀ ਵਾਸਤੇ, ਕਿਉਂਕਿ ਪੂਰੀ ਦੀ ਪੂਰੀ ਉਹ ਗਲ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਇੱਕ ਵਧੀਆ ਖਾਦ ਆ, ਕੁਦਰਤੀ ਖਾਦ ਆ, ਜਿਹਨੂੰ ਆਪਾਂ ਖੇਤਾਂ 'ਚ ਪਾ ਸਕਦੇ ਆ।
ਵੇਸਟੇਜ ਹੈ, ਖਾਦ ਕਹਿ ਲੈਂਦੇ ਹਾਂ, ਖਾਦ ਕਹਿ ਸਪਸ਼ਟਤਾ ਦੇ ਨਾਲ ਜਿਹੜੇ ਲੋਕ ਨੇ ਜਾਣਨਾ ਚਾਹੁੰਦੇ ਨੇ, ਭਾਵੇਂ ਉਹ ਉੱਥੇ ਦੇ ਪਿੰਡ ਦੇ ਜਿਹੜੇ ਲੋਕ ਨੇ ਉਹ ਕੀ ਕਹਿੰਦੇ ਨੇ ਕਿ ਸਾਡਾ ਹਵਾ ਜਿਹੜਾ ਪਾਣੀ ਆ ਉਹ ਪੋਲਿਊਟਡ ਹੋਏਗਾ, ਲੇਕਿਨ
ਇਹ ਉਹ ਨਾ ਅਸੀਂ ਅਸੀਂ ਕਹਿੰਦੇ ਹਾਂ ਜਿਹਦੀ ਵੀ ਸਮੱਸਿਆ ਉਹ ਆਪਾਂ ਨੂੰ ਉਹਨੂੰ ਉਹਨੂੰ ਕਰਨੀ ਚਾਹੀਦੀ, ਉਹਦਾ ਹੱਲ, ਉਹਦਾ ਜਵਾਬ ਦੇਣ ਜਿਹੜੇ ਲਾ ਰਹੇ ਆ, ਜਿਹੜੇ ਸਾਡੇ ਵਿਗਿਆਨੀ ਆ, ਵੀ ਇਹਦੇ ਉੱਤੇ ਕੀ ਪ੍ਰਭਾਵ ਪੈਣਗੇ, ਉਹਦੇ ਬਾਰੇ ਅਸੀਂ ਕੁਝ ਨਹੀਂ ਕਰਦੇ।
ਕਿਉਂਕਿ ਦੂਸਰੇ ਪਾਸੇ ਕੰਪਨੀ ਵਾਲੇ ਕਹਿ ਰਹੇ ਨੇ ਕਿ ਸਾਡੇ ਕੋਲ ਸਾਰੀਆਂ ਐਨਓਸੀ ਨੇ, ਕਹਿੰਦੇ ਉਸ ਤੋਂ ਬਾਅਦ ਵੀ ਕਹਿੰਦੇ
ਉਹ ਵੀ ਐਸਾ ਉਹ ਡਿਸਕਸ ਹੋ ਸਕਦੀ ਹੈ, ਵੱਡੇ ਮਾਹਰ ਬੁਲਾ ਕੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਜੇ ਨੁਕਸਾਨ ਤਾਂ ਨਹੀਂ ਹੋਣਾ ਚਾਹੀਦਾ, ਜੇ ਉਹਦਾ ਨੁਕਸਾਨ ਨਹੀਂ ਤਾਂ ਹੋਣਾ ਚਾਹੀਦਾ, ਅਸੀਂ ਤਾਂ ਇਹੀ ਕਹਿੰਦੇ।
ਪੰਜਾਬ ਸਰਕਾਰ ਮੁਰਦਾਬਾਦ,
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਰੋੜਾ ਮੰਤਰੀ ਮੁਰਦਾਬਾਦ।
ਤਾਂ ਬਾਇਓਗੈਸ ਪਲਾਂਟ ਹੈ ਜਿਹੜਾ ਉਹ ਇੰਨਾ ਵੱਡਾ ਇਸ਼ੂ ਇਨੀ ਦਿਨੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੱਥੇ-ਜਿੱਥੇ ਪੰਜਾਬ ਦੇ ਵਿੱਚ ਬਾਇਓਗੈਸ ਪਲਾਂਟ ਲੱਗ ਰਹੇ ਨੇ, ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੀ ਜੇਕਰ ਗੱਲ ਕੀਤੀ ਜਾਏ ਤਾਂ ਉੱਥੇ ਜਿਹੜੇ ਸਥਾਨਕ ਵਸਨੀਕ ਨੇ, ਪਿੰਡ ਵਾਸੀ ਨੇ, ਉਹ ਇਸ ਦਾ ਵਿਰੋਧ ਕਰ ਰਹੇ ਨੇ। ਨੌਬਤ ਇੱਥੋਂ ਤੱਕ ਪਹੁੰਚ ਚੁੱਕੀ ਹੈ ਕਿ ਜਿੱਥੇ ਪਲਾਂਟ ਜਿਹੜਾ ਅੰਡਰ ਕੰਸਟਰਕਸ਼ਨ ਹੈ ਉੱਥੇ ਤੱਕ ਜਿਹੜਾ ਹੈ ਰਾਸ਼ਨ ਵੀ ਮੁਹੱਈਆ ਕਰਵਾਉਣ ਨਹੀਂ ਦਿੱਤਾ ਜਾ ਰਿਹਾ ਸਥਾਨਕ ਵਸਨੀਕਾਂ ਦੁਆਰਾ। ਸਾਫ਼ ਤੌਰ ਤੇ ਉਹਨਾਂ ਦਾ ਮੰਨਣਾ ਹੈ ਕਿ ਅਸੀਂ ਇਹ ਪਲਾਂਟ ਨਹੀਂ ਲੱਗਣ ਦਿਆਂਗੇ। ਲੇਕਿਨ ਦੂਸਰੇ ਪਾਸੇ ਜੇਕਰ ਫੈਕਟਰੀ ਦੇ ਮਾਲਕਾਂ ਦੀ ਗੱਲਬਾਤ ਕਰ ਲਈ ਜਾਏ ਤਾਂ ਉਹਨਾਂ ਦਾ ਕੀ ਕੁਝ ਮੰਨਣਾ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿਹੜੇ-ਕਿਹੜੇ ਉਹਨਾਂ ਕੋਲ ਐਨਓਸੀਜ਼ ਨੇ, ਉਹਨਾਂ ਬਾਬਤ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੁਸ਼ਕਾਬਾਦ ਜਿਹੜਾ ਬਾਇਓਗੈਸ ਪਲਾਂਟ ਹੈ ਉਹਨਾਂ ਦੇ ਜਿਹੜੇ ਓਨਰ ਨੇ, ਮਾਲਕ ਨੇ, ਪਰਮਿੰਦਰ ਸਿੰਘ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜ਼ੀ ਮੀਡੀਆ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਸਿੰਘ ਵਾਸੀ ਮੁਸ਼ਕਾਬਾਦ।
ਤੇ ਸਰ ਇੱਕ ਇਹ ਚੀਜ਼ ਦੱਸੋ, ਜਿਹੜਾ ਬਾਇਓਗੈਸ ਪਲਾਂਟ ਹੈ ਭਾਵੇਂ ਕਿ ਇਹ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੇ ਨੇ ਲੱਗ ਰਹੇ ਨੇ, ਤਾਂ ਲੁਧਿਆਣੇ ਏਰੀਏ ਦੀ ਜੇਕਰ ਗੱਲ ਕੀਤੀ ਜਾਏ, ਇਕੱਲਾ ਲੁਧਿਆਣਾ ਜਾਂ ਫਿਰ ਜਗਰਾਉਂ ਦੇ ਕੁਝ ਏਰੀਏ ਨੇ, ਉੱਥੇ ਜਿਹੜਾ ਇਹਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ। ਕੀ ਗੱਲ ਹੈ ਕਿ ਆਖਿਰ ਕੋਈ ਐਨਓਸੀ ਤਾਂ ਜੋ ਜਿੱਥੇ ਤੱਕ ਸ਼ਾਇਦ ਅਸੀਂ ਸਰਚ ਕੀਤੇ ਕਿ ਐਨਓਸੀ ਵਗੈਰਾ ਉਸ ਤੋਂ ਬਾਅਦ ਹੀ ਤੁਸੀਂ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ, ਤਾਂ ਲੇਕਿਨ ਲੋਕਾਂ ਨੂੰ ਇਹ ਦਿੱਕਤ ਆ, ਉਹ ਕਹਿੰਦੇ ਵੀ ਇਹਦੇ ਨਾਲ ਸਾਡਾ ਜਿਹੜਾ ਇਹ ਡੇਲੀ ਰੂਟੀਨ ਦਾ ਜੀਵਨ ਆ ਉਹ ਪ੍ਰਭਾਵਿਤ ਹੋਏਗਾ, ਸਾਡੇ ਰਿਸ਼ਤੇਦਾਰ ਨਹੀਂ ਆਉਣਗੇ, ਮਤਲਬ ਕਿ ਉਹਨਾਂ ਨੂੰ ਕਾਫੀ ਖਦਸ਼ੇ ਨੇ।
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਸੈਂਟਰਲ ਗਵਰਨਮੈਂਟ ਦੀ ਇੱਕ ਸਕੀਮ ਹੈ, ਸਤਤ scheme, Sustainable Alternative Towards Affordable Transportation. ਉਹਦੇ ਤਹਿਤ ਇਹ ਪੂਰੇ ਇੰਡੀਆ 'ਚ ਪੰਜ ਹਜ਼ਾਰ ਪਲਾਂਟ ਜਿਹੜੀ ਹੈ ਸੈਂਟਰਲ ਗਵਰਨਮੈਂਟ ਸੈਂਕਸ਼ਨ ਕਰ ਰਹੀ ਹੈ। ਉਹਦੇ ਵਿੱਚੋਂ ਕੁਝ ਪਲਾਂਟ ਜਿਹੜੇ ਹੈਗੇ ਨੇ ਪੰਜਾਬ 'ਚ ਨੇ, ਉਹਨਾਂ ਵਿੱਚੋਂ ਵੀ ਕੁਝ ਜਿਹੜੇ ਸੱਤ ਅੱਠ ਪਲਾਂਟ ਨੇ ਉਹ ਲੁਧਿਆਣੇ ਜ਼ਿਲ੍ਹੇ 'ਚ ਨੇ।
ਅੱਜ ਦੀ ਤਰੀਕ ਤੇ ਪੰਜਾਬ ਦੇ ਵਿੱਚ ਸੰਗਰੂਰ ਜਿਹੜਾ ਹੈ ਸਭ ਤੋਂ ਵੱਡਾ ਪਲਾਂਟ ਚੱਲ ਰਿਹਾ ਹੈ ਏਸ਼ੀਆ ਦਾ। ਉੱਥੇ ਉਹਨਾਂ ਦੇ ਵਸਨੀਕਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਇਹਦੀ।
ਤੇ ਖਾਸ ਤੌਰ ਤੇ ਜਿਹੜਾ ਇਹ ਪਲਾਂਟ ਹੈ, ਇਸ ਦੇ ਲਈ ਕਿੰਨਾ ਖਰਚਾ ਜਾਂ ਫਿਰ ਇਹਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਹੋਏਗੀ ਗੈਸ ਦੀ, ਉਹ ਕਿੰਨੀ ਹੋਏਗੀ, ਉਸ ਦੇ ਬਾਰੇ?
ਜੀ ਖਰਚਾ ਜੀ ਸਾਡਾ ਪ੍ਰੋਜੈਕਟ ਹੈਗਾ ਵੀਹ ਕਰੋੜ ਦਾ ਪ੍ਰੋਜੈਕਟ ਹੈ, ਜਿੱਥੇ ਅਸੀਂ ਪੰਜਾਹ ਪਰਸੈਂਟ ਤੱਕ ਹੁਣ ਪਹੁੰਚ ਚੁੱਕੇ ਹਾਂ। ਤੇ ਜਿਹੜੀ ਮੈਨੂਫੈਕਚਰਿੰਗ ਹੋਊਗੀ ਉਹ ਦੋ ਤਰ੍ਹਾਂ ਦੀ ਹੈਗੀ ਹੈ। ਇੱਕ ਹੈਗੀ ਹੈ ਜਿਹੜੀ ਕੰਪਰੈਸਡ ਬਾਇਓਗੈਸ, ਸੀ ਬੀ ਜੀ ਜਿਹਨੂੰ ਸੱਦਦੇ ਹੈ, ਉਹ ਆਈ ਓ ਸੀ ਐਲ ਨੇ ਸਾਤੋਂ ਲੈਣੀ ਹੈਗੀ ਹੈ, ਉਹਨਾਂ ਨਾਲ ਕਮਰਸ਼ੀਅਲ ਐਗਰੀਮੈਂਟ ਹੋਇਆ ਹੋਇਆ। ਜਿਹੜਾ ਸਲਰੀ ਹੈ ਉਹਦੇ ਵਿੱਚੋਂ ਅਸੀਂ ਆਰਗੈਨਿਕ ਫਰਟੀਲਾਈਜ਼ਰ ਤਿਆਰ ਕਰਾਂਗੇ। ਉਹ organic fertiliser National Fertiliser Limited ਸਾਤੋਂ ਲਏਗਾ, ਉਹਨਾਂ ਨਾਲ ਵੀ ਅਸੀਂ ਕਮਰਸ਼ੀਅਲ ਐਗਰੀਮੈਂਟ ਕਰਿਆ ਹੋਇਆ।
ਅੱਛਾ, ਖਾਸ ਤੌਰ ਤੇ ਸਰ ਲੋਕਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਉੱਥੇ ਬੋਰ ਕਰਕੇ ਉਹਦੇ ਵਿੱਚ ਵੇਸਟ ਜਿਹੜਾ ਮਟੀਰੀਅਲ ਹੈ ਉਹ ਪਾ ਰਹੇ ਹੋ ਜਾਂ ਪਾਉਂਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹ ਕੀ ਕੁਝ ਰਿਐਲਿਟੀ ਹੈ? ਉਹ ਕਹਿੰਦੇ ਆ ਕਿ ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਹੋਣਗੀਆਂ, ਜਾਂ ਸਾਡੇ ਜਿਹੜੇ ਮੁੰਡੇ ਕੁੜੀਆਂ ਨੇ ਉਹਨਾਂ ਦਾ ਰਿਸ਼ਤਾ ਨਹੀਂ ਹੋਏਗਾ, ਕਿਉਂਕਿ ਜ਼ਿਆਦਾਤਰ ਜਿਹੜਾ ਹੈ ਉੱਥੇ ਐਨਵਾਇਰਮੈਂਟ ਜਿਹੜਾ ਪੋਲਿਊਟਡ ਹੋਏਗਾ।
ਜੀ ਦੇਖੋ, ਇਹਦੇ ਵਿੱਚ ਜਿਹੜਾ ਸਾਨੂੰ ਅਪਰੂਵਲਸ ਮਿਲੇ ਹੈਗੇ ਨੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਉਹ ਗ੍ਰੀਨ ਕੈਟੇਗਰੀ ਦੇ ਵਿੱਚ ਮਿਲੇ ਹੈਗੇ ਨੇ। ਉਹ ਗ੍ਰੀਨ ਕੈਟੇਗਰੀ ਤਾਂ ਹੀ ਸਰਕਾਰ ਦਿੰਦੀ ਹੈ ਜੇ ਉਹਦੇ 'ਚ ਪੋਲਿਊਸ਼ਨ ਨਹੀਂ ਹੁੰਦਾ। ਜੇ ਉਹਦੇ 'ਚ ਪੋਲਿਊਸ਼ਨ ਹੁੰਦਾ ਹੈ ਤਾਂ ਉਹਦੇ ਨੋਰਮਸ ਚੇਂਜ ਹੋ ਜਾਂਦੇ ਹੈ, ਉਹ ਔਰੇਂਜ ਔਰ ਰੈੱਡ ਕੈਟੇਗਰੀ 'ਚ ਚਲੇ ਜਾਂਦਾ। ਦੂਜੀ ਗੱਲ ਹੈ, ਜਿੱਥੇ ਤੱਕ ਬਿਮਾਰੀਆਂ ਦਾ ਸਵਾਲ ਹੈਗਾ, ਆ ਲੁਧਿਆਣੇ ਲਾਡੋਵਾਲ 'ਚ ਪੱਚੀ ਸਾਲਾਂ ਤੋਂ ਪੇਡਾ, ਮਤਲਬ ਪੰਜਾਬ ਸਰਕਾਰ ਦਾ ਪਲਾਂਟ ਚੱਲ ਰਿਹਾ ਹੈ। ਤੁਸੀਂ ਉੱਥੇ ਜਾ ਕੇ ਪੜਤਾਲ ਕਰ ਸਕਦੇ ਹੋ ਵੀ ਕਿਸੇ ਨੂੰ ਕੈਂਸਰ ਹੋਇਆ ਕਿ ਨਹੀਂ ਹੋਇਆ ਉੱਥੇ।
ਅੱਛਾ, ਕੋਈ ਬੋਰ ਵੀ ਕੀਤੇ ਤੁਸੀਂ ਅੰਦਰ ਡੂੰਘੇ ਜਿਸ ਦੇ ਨਾਲ ਜਿਹੜਾ ਇਹ ਨੀਚੇ ਵੇਸਟੇਜ ਮਟੀਰੀਅਲ ਜਾਵੇ?
ਸਾਡਾ ਜੀ ਡਾਇਜੈਸਟਰ ਦਾ ਕੰਸਟਰਕਸ਼ਨ ਜਿਹੜਾ ਹੈਗਾ ਸੱਤ ਫੁੱਟ ਥੱਲਿਓਂ ਸਟਾਰਟ ਹੋਇਆ, ਜਿਹਦੇ ਵਿੱਚ ਸਾਢੇ ਤਿੰਨ ਫੁੱਟ ਦਾ ਉਹ ਲੈਂਟਰ ਬਣਿਆ ਹੈਗਾ, ਤੇ ਐਕਚੁਅਲ ਉਹਦਾ ਜਿਹੜਾ ਹੈਗਾ ਬੇਸ ਉਹ ਜ਼ਮੀਨ ਤੋਂ ਸਿਰਫ ਸਾਢੇ ਤਿੰਨ ਫੁੱਟ ਤੇ ਹੈਗਾ। ਤੇ ਉਹ ਪਿੰਡ ਵਾਲੇ ਤਾਂ ਉਹਨੂੰ ਖੈਰ ਪੱਚੀ ਪੈਂਤੀ ਫੁੱਟ ਕੁਝ ਵੀ ਬੋਲਦੇ ਨੇ, ਬਟ ਅਦਰਵਾਈਜ਼ ਉਹ ਸੱਤ ਫੁੱਟ ਦਾ ਬੇਸ ਹੈ ਉਹਦਾ।
ਠੀਕ ਹੈ। ਤੇ ਜਦੋਂ ਪਿੰਡ ਵਾਸੀਆਂ ਨੇ ਵਿਰੋਧ ਕੀਤਾ ਤਾਂ ਉਹ ਤੋਂ ਬਾਅਦ ਤੁਸੀਂ ਨੈਕਸਟ ਸਟੈਪ ਕੀ ਲਿਆ? ਪ੍ਰਸ਼ਾਸਨ ਕੋਲ ਗੁਹਾਰ ਲਗਾਈ ਜਾਂ ਫਿਰ ਇਹ ਵੀ ਸੁਣਿਆ ਜਾ ਰਿਹਾ ਕਿ ਕੋਰਟ ਵੀ ਤੁਸੀਂ ਗਏ ਹੋ?
ਜਦੋਂ ਇਹਨਾਂ ਨੇ ਵਿਰੋਧ ਸਟਾਰਟ ਕਰਿਆ ਤਾਂ ਮੈਂ ਕਾਫੀ ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਸਮਝਦੇ ਹੋ, ਤੇ ਸਾਡੇ ਕੋਲ ਸਾਰੇ ਅਪਰੂਵਲ ਹੈਗੇ ਜੇ ਸੈਂਟਰਲ ਗਵਰਨਮੈਂਟ ਦੇ, ਸਟੇਟ ਗਵਰਨਮੈਂਟ ਦੇ।
ਤੇ ਕੋਰਟ ਵੀ ਗਏ ਹੋ ਤੁਸੀਂ ਪੂਰੇ ਮਾਮਲੇ ਨੂੰ ਲੈ ਕੇ?
ਕੋਰਟ ਜਾਣਾ ਪਿਆ ਜੀ, because ਇਹ ਕੰਸਟਰਕਸ਼ਨ ਨਹੀਂ ਕਰਨ ਦੇ ਰਹੇ ਸੀ। ਹੁਣ ਕੋਰਟ ਨੇ ਅਗਲੀ ਤਰੀਕ ਦਿੱਤੀ ਹੋਈ ਹੈ, ਬਟ ਉਹਨਾਂ ਨੇ ਕਿਹਾ ਹੈ ਵੀ ਹੁਣ ਇਹ ਆਪਣਾ ਰਿਪਲਾਈ ਫਾਈਲ ਕਰਨਗੇ ਗ੍ਰਾਮ ਪੰਚਾਇਤ ਔਰ ਜਿਹੜੇ ਇੰਡੀਵਿਜੂਅਲ ਨੇ, ਉਹ ਆਪਣਾ ਰਿਪਲਾਈ ਫਾਈਲ ਕਰਨ ਵੀ ਉਹਨਾਂ ਨੂੰ ਕੀ ਆਬਜੈਕਸ਼ਨ ਹੈ।
ਅੱਛਾ, ਖਾਸ ਤੌਰ ਤੇ ਇਹ ਵੀ ਪਤਾ ਲੱਗਿਆ ਕਿ ਕਹਿੰਦੇ ਵੀ ਤੁਹਾਡੀ ਕੰਪਨੀ ਵਾਲਿਆਂ ਨੇ ਲੋਕਾਂ ਨੂੰ ਗਲਤ ਵੀ ਬੋਲਿਆ, ਉੱਥੇ ਬੀਬੀਆਂ ਨੇ ਕੁਝ ਕਿਹਾ, ਕਹਿੰਦੇ ਸਾਨੂੰ ਆ ਕੇ ਗਲਤ ਬੋਲੇ ਨੇ, ਅਸੀਂ ਇਸ ਮੁਤਲਕ ਸ਼ਿਕਾਇਤ ਵੀ ਦਰਜ ਕਰਵਾਈ ਹੈ ਪੁਲਿਸ ਕੋਲ।
ਇਹ ਕੰਪਨੀ ਵਾਲਾ ਤਾਂ ਮੈਂ ਹੀ ਹੈ, ਮੈਂ ਤਾਂ ਕੋਈ ਗਲਤ ਬੋਲਿਆ ਨਹੀਂ ਹੈਗਾ। ਬਾਕੀ ਤਾਂ ਸੁਪਰਵਾਈਜ਼ਰ ਨੇ ਲੇਬਰ ਦੇ ਔਰ ਸਪੈਸ਼ਲਾਈਜ਼ਡ ਲੇਬਰ ਹੈ ਜਿਹੜੀ ਅੰਦਰ ਕੰਮ ਕਰ ਰਹੀ ਹੈ, ਉਹ ਤਾਂ ਸਿਰਫ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਲੈਣ ਬਾਹਰ ਜਾਂਦੇ ਨੇ, ਅਦਰਵਾਈਜ਼ ਅੰਦਰ ਹੀ ਰਹਿੰਦੇ ਨੇ। ਕੋਈ
ਤਾਂ ਹੁਣ ਹੱਲ ਹੱਲ ਕੀ ਹੈ ਜੀ? ਕਿਉਂਕਿ ਜਿੱਥੇ ਇੱਕ ਪਾਸੇ ਲੋਕ ਕਹਿ ਰਹੇ ਨੇ ਕਿ ਸਾਡਾ ਡੇਲੀ ਦਾ ਰੂਟੀਨ ਦਾ ਜਿਹੜਾ ਜੀਵਨ ਆ ਉਹ ਇਸ ਦੇ ਨਾਲ ਇਫੈਕਟ ਹੋਏਗਾ, ਪ੍ਰਭਾਵ ਪਏਗਾ, ਤਾਂ ਹੱਲ ਕੀ ਹੈ? ਮਤਲਬ ਕਿ ਤੁਹਾਨੂੰ ਕੀ ਲੱਗਦਾ ਕੀ ਹੱਲ ਹੋ ਸਕਦਾ ਜਿੱਥੇ ਤੁਹਾਡਾ ਇੰਨਾ ਪੈਸਾ ਤੇ ਦੂਸਰੇ ਪਾਸੇ ਲੋਕ, ਸਥਾਨਕ ਲੋਕ? ਤੇ ਇੱਕ ਹੋਰ ਚੀਜ਼ ਜਾਣਕਾਰੀ ਨਾਲ ਮੈਨੂੰ ਦੇ ਦਿਓ ਇਹਦੇ ਕਿ ਕਿੰਨੇ ਕੁ ਰਿਹਾਇਸ਼ੀ ਏਰੀਆ ਤੋਂ ਡਿਸਟੈਂਸ ਤੇ ਹੋਣੀ ਚਾਹੀਦੀ ਹੈ ਜਿਹੜਾ ਪਲਾਂਟ ਲੱਗ ਰਿਹਾ ਹੈ, ਕਿਉਂਕਿ ਜ਼ਿਆਦਾਤਰ ਅਸੀਂ ਦੇਖ ਰਹੇ ਹਾਂ ਕਿ ਰਿਹਾਇਸ਼ੀ ਏਰੀਆ ਦੇ ਥੋੜੇ ਨਾਲ ਨਾਲ ਹੀ ਲੱਗ ਰਹੇ ਨੇ ਇਹ ਪਲਾਂਟ।
ਇਹ ਜੀ ਪਹਿਲਾਂ ਤਾਂ ਹੱਲ ਹੁਣ ਗੌਰਮੈਂਟ ਸ਼ਾਇਦ ਲੱਭੂਗੀ। ਮੈਂ ਤਾਂ ਆਪਣੀ ਪੰਚਾਇਤ ਲੈਵਲ 'ਤੇ ਕੋਸ਼ਿਸ਼ ਕਰ ਸਕਦਾ ਹੈ ਜਾਂ ਐਸ ਡੀ ਐਮ ਲੈਵਲ 'ਤੇ ਕੋਸ਼ਿਸ਼ ਕਰ ਸਕਦਾ ਸਮਝਾਉਣ ਦੀ, ਉਹ ਉਹ ਸਾਰੀਆਂ ਕੋਸ਼ਿਸ਼ਾਂ ਹੋ ਗਈਆਂ ਨੇ। ਅਤੇ ਹੁਣ ਜੇ ਇਹ ਐਜੀਟੇਸ਼ਨ ਬੰਦ ਨਹੀਂ ਹੋ ਰਿਹਾ ਤੇ ਹੁਣ ਸਰਕਾਰ ਨੂੰ ਹੀ ਨੈਕਸਟ ਕਦਮ ਚੱਕਣਾ ਚਾਹੀਦਾ ਹੈ। ਅਤੇ ਦੂਜੀ ਗੱਲ ਸੀਗੀ ਡਿਸਟੈਂਸ ਦੀ। ਇਹ ਡਿਸਟੈਂਸ ਜਿਹੜਾ ਹੈਗਾ ਗ੍ਰੀਨ ਇੰਡਸਟਰੀ ਹੰਡਰਡ ਮੀਟਰਸ 'ਤੇ ਹੋ ਸਕਦੀ ਹੈ ਪਿੰਡ ਦੀ ਫਿਰਨੀ ਤੋਂ। ਹਲਕਾ ਪਟਵਾਰੀ ਦੀ ਰਿਪੋਰਟ ਜਿਹੜੀ ਸੀਗੀ ਸਾਡੇ ਕੇਸ ਦੇ ਵਿੱਚ, ਉਹਨੇ ਕਿਹਾ ਵੀ ਇਹ ਲਗਭਗ ਇੱਕ ਕਿਲੋਮੀਟਰ ਦੂਰ ਹੈ ਪਿੰਡ ਤੋਂ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਇਹਦੇ 'ਚ।
ਤੇ ਜਿੱਥੇ ਪਲਾਂਟ ਲੱਗ ਰਿਹਾ ਹੈ ਤਾਂ ਉਹ ਗ੍ਰੀਨ ਜ਼ੋਨ ਦੇ ਵਿੱਚ ਆਉਂਦਾ ਹੈ।
ਜੀ ਇਹ ਜਿਹੜਾ ਜਿੰਨੇ ਵੀ ਬਾਇਓਗੈਸ ਪਲਾਂਟਸ ਨੇ, ਇਹ ਆਪਣੇ ਇੰਡਸਟਰੀਅਲ ਏਰੀਆ 'ਚ ਨਹੀਂ ਲੱਗਦੇ, ਇਹ ਲੱਗਦੇ ਹੀ ਐਗਰੀਕਲਚਰਲ ਲੈਂਡ 'ਤੇ ਹੈਗੇ ਨੇ। ਉਹਦੇ ਬਾਅਦ ਜਿਹੜੀ ਆ ਉਹ ਲੈਂਡ ਕਨਵਰਟ ਹੋ ਕੇ ਸੀ ਐਲ ਯੂ ਹੋ ਕੇ ਉਹ ਇੰਡਸਟਰੀਅਲ ਬਣਦਾ। ਬਟ ਸਿੰਸ ਇਹਦੇ ਵਿੱਚ ਜਿਹੜਾ ਐਗਰੀਗੇਟ ਹੈ ਉਹ ਪੈਡੀ ਸਟ੍ਰੋ ਹੈ। ਪੈਡੀ ਸਟ੍ਰੋ ਦੀ ਅਵੇਲੇਬਿਲਟੀ ਸ਼ਹਿਰਾਂ 'ਚ ਜਾਂ ਇੰਡਸਟਰੀਅਲ ਜ਼ੋਨ 'ਚ ਨਹੀਂ ਹੁੰਦੀ, ਪੈਡੀ ਸਟ੍ਰੋ ਦੀ ਅਵੇਲੇਬਿਲਟੀ ਰੂਰਲ ਏਰੀਆ 'ਚ ਹੁੰਦੀ ਹੈ।
ਪੰਜਾਬ ਸਰਕਾਰ ਮੁਰਦਾਬਾਦ,
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਰੋੜਾ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਤਾਂ ਇਹ ਸੀ ਬਾਇਓਗੈਸ ਪਲਾਂਟ ਦੇ ਜਿਹੜੀ ਗਰਾਊਂਡ ਰਿਪੋਰਟ ਦੇ ਵਿੱਚ ਵੱਖ-ਵੱਖ ਜਿਹੜੇ ਨੇ ਤੱਥ ਦੇਖੇ ਗਏ, ਜਾਂ ਫਿਰ ਕਹਿ ਲਈਏ ਕਿ ਸਾਰੇ ਪੱਖਾਂ ਬਾਰੇ ਜਾਣ ਕੇ ਜੇਕਰ ਨਿਚੋੜ ਦੀ ਗੱਲਬਾਤ ਕਰ ਲਈ ਜਾਏ ਤਾਂ ਇਹ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੱਥੇ ਇੱਕ ਪਾਸੇ ਲੋਕ ਕਹਿ ਰਹੇ ਨੇ ਕਿ ਸਾਨੂੰ ਇਸ ਦੇ ਨਾਲ ਦਿੱਕਤ ਆ ਰਹੀ ਹੈ ਨਾ, ਤਾਂ ਦੂਸਰੇ ਪਾਸੇ ਫੈਕਟਰੀ ਦੇ ਮਾਲਕ ਕਹਿ ਰਹੇ ਨੇ ਕਿ ਸਾਡਾ ਕਰੋੜਾਂ ਰੁਪਏ ਇਨਵੈਸਟ ਹੋਇਆ ਹੋਇਆ। ਤਾਂ ਹੁਣ ਮਸਲਾ ਸੁਲਝੇਗਾ ਕਿਵੇਂ? ਕਿ ਪ੍ਰਸ਼ਾਸਨ ਮਸਲੇ ਦਾ ਹੱਲ ਜਲਦ ਹੱਲ ਕੱਢ ਪਾਏਗਾ ਜਾਂ ਫਿਰ ਸਰਕਾਰਾਂ ਮਸਲੇ ਦਾ ਜਲਦ ਹੱਲ ਕੱਢ ਪਾਉਣਗੀਆਂ? ਕਿਉਂਕਿ ਇਹ ਇਕੱਲਾ ਸਮਰਾਲੇ ਦੇ ਏਰੀਏ ਦੇ ਜਾਂ ਫਿਰ ਲੁਧਿਆਣੇ ਦੇ ਏਰੀਏ ਦਾ ਮਸਲਾ ਨਹੀਂ ਹੈ। ਨਾਭੇ ਦੇ ਵਿੱਚ ਵੀ ਪਿਛਲੇ ਦਿਨੀ ਖਬਰ ਨਸ਼ਰ ਕੀਤੀ ਗਈ ਸੀ ਤਾਂ ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦੀ ਬਾਇਓਗੈਸ ਪਲਾਂਟ ਦਾ ਅਲਟਰਨੇਟਿਵ ਜਾਂ ਫਿਰ ਕਿ ਵਾਕਈ ਬਾਇਓਗੈਸ ਪਲਾਂਟ ਲੱਗੇਗਾ ਜਾਂ ਫਿਰ ਲੋਕ ਇਸ ਨੂੰ ਨਹੀਂ ਲੱਗਣ ਦੇਣਗੇ। ਦੇਖਣ ਵਾਲੀ ਗੱਲ ਰਹੇਗੀ, ਇਸ ਤੇ ਵੀ ਅਪਡੇਟ ਜ਼ਰੂਰ ਦਿੱਤੀ ਜਾਏਗੀ। ਮੈਨੂੰ ਤੇ ਮੇਰੇ ਸਹਿਯੋਗੀ ਕੈਮਰਾਮੈਨ ਗੁਰਜੰਟ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।